ਨਾਲ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਨਾਲ ਇਹ ਇਕੱਲੇ ਹੀ ਗਏ ਸੀਗੇ।
ਅੱਛਾ, ਫਿਰ ਕੀ ਕਹਿੰਦੇ ਐਮਐਲਏ ਸਾਹਿਬ?
ਬਸ ਉਹ ਆਪ ਤਾਂ ਮਿਲੇ ਨਹੀਂ, ਬਸ ਉਹਨਾਂ ਦੇ ਵਾਈਫ ਸੀਗੇ, ਉਹ ਕਹਿੰਦੇ ਵੀ ਤੁਸੀਂ ਫਾਰਮ ਭਰ ਦਿਓ ਤੇ ਤੁਹਾਡੀ ਗ੍ਰਾਂਟ ਆ ਜੂਗੀ।
ਜੀ। ਜੀ। ਓਕੇ, ਫਿਰ ਆ ਗਈ ਗ੍ਰਾਂਟ ਤੁਹਾਡੀ?
ਹਾਂਜੀ। ਨਹੀਂ ਜੀ, ਸਾਲ ਹੋ ਗਿਆ, ਇੱਕ ਸਾਲ ਹੋ ਗਿਆ।
ਸਰਪੰਚ ਸਾਹਿਬ ਆਏ ਸੀ ਘਰੇ ਦੇਖਣ ਮਾਹੌਲ?
ਨਹੀਂ, ਦੇਖਣ ਨਹੀਂ ਆਏਗੇ, ਨਹੀਂ ਦੇਖਣ ਆਏ ਜੀ।
ਕੋਈ ਹੋਰ ਮੈਂਬਰ ਪੰਚਾਇਤ?
ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ। ਫਿਰ ਇਹ ਜਿਹੜੇ ਨੁਕਸਾਨ ਹੋ ਗਿਆ, ਇਹਦੀ ਭਰਪਾਈ ਵਾਸਤੇ ਕਿਸੇ ਨੇ ਕੋਈ ਤੁਹਾਡੀ ਸਹਾਇਤਾ ਕੀਤੀ?
ਨਾ, ਕਿਸੇ ਨੇ ਨਹੀਂ ਕੀਤੀ। ਕੋਈ ਸੁਣਦਾ ਨਹੀਂ ਗੱਲ, ਪਿੰਡ ਦਾ ਵੀ ਨਹੀਂ ਸੁਣਦਾ ਸੀ। ਬਸ ਕਹਿ ਦਿੰਦੇ ਕਰਦਾ ਮੈਂ ਕਰਦਾ, ਬਸ ਐਂ ਕਹਿ ਦਿੰਦੇ ਲਾ।
ਉਸ ਤੋਂ ਬਾਅਦ ਨਾ ਤਾਂ ਕੋਈ ਪਟਵਾਰੀ ਆਇਆ, ਨਾ ਤਹਿਸੀਲਦਾਰ, ਨਾ ਕਾਨੂੰਗੋ, ਜਿਨ੍ਹਾਂ ਦੀ ਡਿਊਟੀ ਆ, ਲੱਖਾਂ ਰੁਪਏ ਤਨਖਾਹਾਂ ਲੈਂਦੇ ਨੇ, AC ਰੂਮ 'ਚ ਬੈਠਦੇ ਨੇ। ਇੱਥੇ ਕੋਈ ਆਇਆ ਫਿਰ ਵਿਜ਼ਿਟ ਕਰਨ ਜਦੋਂ ਇਹ ਅਰਜ਼ੀ ਦਿੱਤੀ ਉਦੋਂ 10 ਦਿਨ ਬਾਅਦ, 5 ਦਿਨ ਬਾਅਦ, 20 ਦਿਨ ਬਾਅਦ, ਮਹੀਨੇ ਬਾਅਦ?
ਕੋਈ ਨਹੀਂ ਆਇਆ ਜੀ।
ਯਾਨੀ ਕਿ 9ਵੇਂ ਮਹੀਨੇ ਦੀ ਅਰਜ਼ੀ ਦਿੱਤੀ 2023 ਦੀ ਤੇ ਅੱਜ ਤੱਕ ਕੋਈ ਨਹੀਂ ਆਇਆ।
ਨਾ।
Deshbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ Ninderpal Singh Machaki ਔਰ ਦੋਸਤੋ ਇਸ ਵਕਤ ਆਪਾਂ ਮੌਜੂਦ ਹਾਂ ਪਿੰਡ ਅਰਾਈਆਂ ਵਾਲਾ ਕਲਾਂ ਤੇ ਇਸ ਘਰ ਦੇ ਤੁਹਾਨੂੰ ਆਪਾਂ ਹਾਲਾਤ ਦਿਖਾਉਣੇ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਘਰ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਇਹ ਪੂਰਾ ਘਰ ਇਹਨਾਂ ਦਾ ਦਿਖਾ ਦੇਣ। ਤੁਸੀਂ ਦੇਖ ਸਕਦੇ ਹੋ ਕਿ ਘਰ ਜਿਹੜਾ ਪੂਰਾ ਖੰਡਰ ਹੋ ਚੁੱਕਿਆ ਹੈ, ਕਦੇ ਵੀ ਇਹ ਡਿੱਗ ਸਕਦਾ ਹੈ। ਤਾਂ ਆਹ ਦੇਖ ਲਓ ਤੁਸੀਂ, ਤੁਲਾਂ ਦੇ ਕੇ ਘਰ ਨੂੰ ਜਿਹੜਾ ਰੋਕਿਆ ਗਿਆ, ਇਹ ਜਿਹੜਾ ਕੋਈ ਲੈਂਟਰ ਨਹੀਂ, ਕੁਛ ਨਹੀਂ ਆ, ਸਾਰੀਆਂ ਇੱਟਾਂ ਇਹਨਾਂ ਦੀਆਂ ਨਿਕਲਣ ਵਾਲੀਆਂ ਹੋ ਚੁੱਕੀਆਂ। ਤੇ ਇੱਕ ਤਰਾਸਦੀ ਦੀ ਗੱਲ ਇਹ ਵੀ ਆ ਕਿ ਮੇਰੇ ਹੱਥ ਦੇ ਵਿੱਚ ਇੱਕ ਲੈਟਰ ਹੈ, ਇਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਲਿਖਿਆ ਹੋਇਆ ਹੈ 11/9/2023 ਦਾ। 11/9/2023 ਨੂੰ ਇਸ ਘਰ ਦੇ ਮਾਲਕ ਨੇ ਇੱਕ ਐਪਲੀਕੇਸ਼ਨ ਦੇ ਕੇ ਬੇਨਤੀ ਪੱਤਰ ਕੀਤਾ ਸੀਗਾ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਵੀ ਮੇਰਾ ਘਰ ਜਿਹੜਾ ਡਿੱਗ ਚੁੱਕਿਆ ਏ। ਇਹਨਾਂ ਦੀ ਛੱਤ ਉਸ ਵਕਤ ਡਿੱਗੀ ਸੀ, ਆ ਜਿਹੜਾ ਸਾਹਮਣੇ ਕਮਰਾ ਏ। ਉਦੋਂ ਇਹਨਾਂ ਨੇ ਇਹ ਬੇਨਤੀ ਪੱਤਰ ਕੀਤਾ ਸੀ ਵੀ ਸਾਨੂੰ ਜਿਹੜੀ ਆਰਥਿਕ ਮਦਦ ਕੀਤੀ ਜਾਵੇ, ਘਰ ਦੀ ਗ੍ਰਾਂਟ ਦਿੱਤੀ ਜਾਵੇ। ਤੇ ਇੱਕ ਵਾਰ ਮੈਂ ਤੁਹਾਨੂੰ ਉਹ ਘਰ ਦਾ ਫੇਰ ਦੁਬਾਰਾ ਅੰਦਰੋਂ ਜਾ ਕੇ ਦ੍ਰਿਸ਼ ਦਿਖਾਉਣਾ, ਫਿਰ ਆਪਾਂ ਘਰ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਉਂ ਇਹ ਬਦਤਰ ਹਾਲਾਤਾਂ ਦੇ ਵਿੱਚ ਇਹਨਾਂ ਨੂੰ ਰਹਿਣਾ ਪੈ ਰਿਹਾ ਹੈ। ਇੱਕ ਵਾਰ ਮੈਂ ਤੁਹਾਨੂੰ ਇਹ ਤੁਸੀਂ ਦੇਖ ਸਕਦੇ ਹੋ ਉੱਪਰ ਜਿਹੜੀਆਂ ਟੀਨਾਂ ਪਾਈਆਂ ਹੋਈਆਂ ਨੇ, ਛੱਤ ਇੱਥੋਂ ਡਿੱਗੀ ਹੋਈ ਆ ਔਰ ਇਹ ਸਾਰੀ ਛੱਤ ਡਿੱਗੀ ਸੀ ਜਦੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ। ਤਾਂ ਮੈਂ ਤੁਹਾਨੂੰ ਕੈਮਰੇ ਵਿੱਚ ਵੀ ਦਿਖਾ ਦਿੰਦਾ, ਇਹ ਤੁਸੀਂ ਦੇਖ ਸਕਦੇ ਹੋ, ਆਹ ਤੁਸੀਂ ਦੇਖ ਸਕਦੇ ਹੋ ਤੇ ਨੰਬਰ ਲੱਗਾ ਹੋਇਆ ਹੈ ਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਐਪਲੀਕੇਸ਼ਨ ਦਿੱਤੀ ਹੋਈ ਇਹਨਾਂ ਨੇ ਬਕਾਇਦਾ। ਇਹ 2870 AR number ਲੱਗਾ ਹੋਇਆ ਹੈ 11/9/2023 ਨੂੰ, 11/9/2023। ਤੇ ਰਾਉਂਡ ਅਬਾਊਟ ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ ਤਾਂ ਜੁਲਾਈ ਮੰਥ ਚੱਲ ਰਿਹਾ ਔਰ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਹੀ ਇਹਦਾ ਪੂਰਾ ਜਿਹੜਾ ਸਾਲ ਹੋਣ ਵਾਲਾ ਏ। ਆਪਾਂ ਘਰ ਦੇ ਮਾਲਕਾਂ ਨਾਲ ਗੱਲਬਾਤ ਕਰਦੇ ਆਂ ਤੇ ਆਪਾਂ ਤੁਸੀਂ ਦੇਖ ਸਕਦੇ ਹੋ ਵੀ ਹੁਣ ਸਮਝ ਨਹੀਂ ਆ ਰਹੀ ਵੀ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਕਿੱਥੇ ਨੇ, ਕਿੱਥੇ ਸੌਂ ਰਹੇ ਨੇ, ਕਿਉਂ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਵੇਟ ਕਰ ਰਿਹਾ ਹੈ। ਇਹਨਾਂ ਦੇ ਆ ਛੋਟੇ ਛੋਟੇ ਬੱਚੇ, ਇੱਕ ਬੱਚਾ ਆ ਰਿਹਾ, ਇੱਕ ਉਹਨਾਂ ਦੀ ਗੋਦੀ 'ਚ ਬੱਚਾ ਏ ਤੇ ਛੋਟੇ ਛੋਟੇ ਨਿਆਣੇ ਨੇ। ਇਹ ਮਜ਼ਦੂਰੀ ਕਰਕੇ ਆਪਣਾ ਜਿਹੜਾ ਜੀਵਨ ਦਾ ਬਸਰ ਕਰਦੇ ਨੇ ਔਰ ਆਰਥਿਕ ਪੱਖੋਂ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਸਾਰਿਆਂ ਨੂੰ ਨਜ਼ਰ ਆ ਰਹੇ ਨੇ। ਅੰਕਲ ਜੀ, ਆ ਜਾਓ ਇੱਕ ਮਿੰਟ, ਇੱਥੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਕੀ ਅੰਕਲ ਤੁਹਾਡਾ?
ਜਗਰੂਪ ਸਿੰਘ।
ਜਗਰੂਪ ਸਿੰਘ ਜੀ।
ਹਾਂਜੀ।
ਇਹ ਜਦੋਂ ਤੁਹਾਡੀ ਛੱਤ ਡਿੱਗੀ ਆ, ਉਦੋਂ ਤੁਸੀਂ ਕਿਹਨੂੰ ਤਲਾਹ ਦਿੱਤੀ ਸੀ ਪਹਿਲਾਂ?
ਉਦੋਂ ਡੀ
ਅੱਛਾ, ਕਿਹਨਾਂ ਨੂੰ ਤਲਾਹ ਦਿੱਤੀ?
ਡੀਸੀ ਸਾਹਿਬ ਨੂੰ।
ਅੱਛਾ, ਤੁਹਾਡੇ ਨਾਲ ਕੌਣ ਗਿਆ ਸੀ? ਇਹ ਅਰਜੀ ਮੇਰੇ ਹੱਥ 'ਚ ਹੈ ਜਿਹੜੀ।
ਤੇ ਗੋਰਾ ਸਿੰਘ।
ਅੱਛਾ।
ਪਿਪਲੀ ਦਾ ਜੀ।
ਫਿਰ ਜਦੋਂ ਇਹ ਐਪਲੀਕੇਸ਼ਨ ਦੇਤੀ ਤੁਸੀਂ, ਉਦੋਂ ਤੁਸੀਂ ਖੁਦ ਮਿਲੇ ਸੀ ਉਹਨਾਂ ਨੂੰ?
ਹਾਂ।
ਕੀ ਉਹਨਾਂ ਨੇ ਕਿਹਾ ਸੀ? ਤੁਹਾਡੇ ਨਾਲ ਕੋਈ ਗੱਲਬਾਤ ਹੋਈ? ਸਰ ਨੇ ਕੋਈ ਗੱਲ ਕੀਤੀ ਤੁਹਾਡੇ ਨਾਲ ਜਾਂ ਕੁਛ ਨਹੀਂ, ਅਰਜੀ ਫੜ ਕੇ ਰੱਖੀ ਸੀ?
ਉਹਨਾਂ ਨੇ ਰੱਖ ਲਈ ਜੀ, ਉਹ ਕਹਿੰਦੇ ਕੋਈ ਨਹੀਂ, ਕਰਦਾ ਮੈਂ ਕੰਮ।
ਅੱਛਾ, ਇਹ ਤੁਸੀਂ 9ਵੇਂ ਮਹੀਨੇ ਚ ਅਰਜੀ ਦਿੱਤੀ ਸੀ?
ਪਰ ਇਹਨਾਂ ਹਾਂ।
ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਮਿਲੇ ਹੋ?
ਨਹੀਂ, ਉਹ ਤੋਂ ਬਾਅਦ ਨਹੀਂ ਗਏ।
ਗਏ ਹੋ ਜਾਂ ਕੋਈ ਮਿਲਿਆ ਹੀ ਨਹੀਂ ਤੁਹਾਨੂੰ?
ਨਾ।
ਇੱਥੇ ਕੋਈ ਆਇਆ ਫਿਰ ਵਿਜ਼ਿਟ ਕਰਨ ਜਦੋਂ ਇਹ ਅਰਜੀ ਦਿੱਤੀ ਉਦੋਂ 10 ਦਿਨ ਬਾਅਦ, 5 ਦਿਨ ਬਾਅਦ, 20 ਦਿਨ ਬਾਅਦ, ਮਹੀਨੇ ਬਾਅਦ?
ਕੋਈ ਨਹੀਂ ਆਇਆ ਜੀ।
ਯਾਨੀ ਕਿ 9ਵੇਂ ਮਹੀਨੇ ਦੀ ਅਰਜੀ ਦਿੱਤੀ 2023 ਦੀ ਤੇ ਅੱਜ ਤੱਕ ਕੋਈ ਨਹੀਂ ਆਇਆ ਇੱਥੇ।
ਨਾ।
ਸੋ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਜਿਹੜੇ ਹਾਲਾਤ ਨੇ। 9ਵੇਂ ਮਹੀਨੇ 'ਚ ਐਪਲੀਕੇਸ਼ਨ ਦਿੱਤੀ ਆ ਜਿਹੜੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀ ਆ ਔਰ ਫਾਰਵਰਡ ਹੀ ਹੋਈ ਆ, 2870 ਨੰਬਰ ਲੱਗਾ ਹੋਇਆ ਹੈ। ਉਸ ਤੋਂ ਬਾਅਦ ਨਾ ਤਾਂ ਕੋਈ ਪਟਵਾਰੀ ਆਇਆ, ਨਾ ਤਹਿਸੀਲਦਾਰ, ਨਾ ਕਾਨੂੰਗੋ, ਜਿਨ੍ਹਾਂ ਦੀ ਡਿਊਟੀ ਆ, ਲੱਖਾਂ ਰੁਪਏ ਤਨਖਾਹਾਂ ਲੈਂਦੇ ਨੇ, AC ਰੂਮ 'ਚ ਬੈਠਦੇ ਨੇ, ਪਰ ਜਿਹੜੇ ਗਰੀਬ ਆ ਇਸ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾਗਾ। ਇਹ ਹਾਲਾਤ ਬਣੇ ਹੋਏ ਨੇ। ਤਾਂ ਅੰਕਲ, ਜਦੋਂ ਇਹ ਛੱਤ ਡਿੱਗੀ ਸੀ ਉਦੋਂ ਕੀ ਕੀ ਨੁਕਸਾਨ ਹੋ ਗਿਆ ਫਿਰ? ਛੱਤ ਡਿੱਗ ਪਈ ਸੀ?
ਉਹਦਾ ਵਾਹਵਾ ਕੋ ਹੋ ਗਿਆ ਸੀ।
ਅੱਛਾ, ਕਿਵੇਂ ਡਿੱਗੀ, ਕਿਵੇਂ ਸੀ, ਕੀ ਹੋਇਆ ਸੀ?
ਤੇ ਮੀਂਹ ਪੈਂਦਾ ਸੀ।
ਅੱਛਾ।
ਤੇ ਮੀਂਹ ਪੈਂਦਾ ਤੇ ਬੱਤੇ ਟੁੱਟ ਗਏ।
ਠੀਕ ਹੈ।
ਤੇ ਸਾਰਾ ਸਮਾਨ ਸਾਡਾ ਗਿੱਲਾ ਹੋ ਗਿਆ ਸੀ।
ਓਕੇ।
ਤੇ ਬਾਕੀ ਦਾ ਕੁਰਸੀਆਂ ਦੋ ਤਿੰਨ ਉਹ ਟੁੱਟ ਗਈਆਂ। ਮੰਜੇ ਸੀ ਉਹ ਟੁੱਟ ਗਏ, ਬਸ ਆਹੀ ਕੁਛ ਸੀ।
ਤੇ ਫਿਰ ਇਹ ਜਿਹੜੇ ਨੁਕਸਾਨ ਹੋ ਗਿਆ, ਇਹਦੀ ਭਰਪਾਈ ਵਾਸਤੇ ਕਿਸੇ ਨੇ ਕੋਈ ਤੁਹਾਡੀ ਸਹਾਇਤਾ ਕੀਤੀ?
ਨਾ, ਕਿਸੇ ਨੇ ਨਹੀਂ ਕੀਤੀ।
ਅੱਛਾ।
ਕੋਈ ਸੁਣਦਾ ਨਹੀਂ ਗੱਲ, ਪਿੰਡ ਦਾ ਵੀ ਨਹੀਂ ਸੁਣਦਾ ਸੀ।
ਹੂੰ
ਭਾਈ ਕਹਿ ਦਿੰਦੇ ਕਰਦਾ ਮੈਂ ਕਰਦਾ, ਬਸ ਐਂ ਕਹਿ ਦਿੰਦੇ ਲਾ।
ਕਿਸੇ ਮੈਂਬਰਾਂ ਸਰਪੰਚ ਨੂੰ ਇਤਲਾਹ ਦਿੱਤੀ ਸੀ ਉਸ ਟਾਈਮ?
ਨਹੀਂ, ਇੱਕ ਵਾਰ ਆਖਿਆ ਸੀ।
ਅੱਛਾ।
ਤੇ ਉਹ ਕਹਿੰਦੇ ਕਰਦਾ ਇਹ ਕੋਈ ਨਹੀਂ, ਸਮਾਂ ਆਊਗਾ ਤੇ ਉਦੋਂ ਸਾਰਾ ਕੁਝ ਹੋ ਜਾਊਗਾ, ਬਸ ਐਂ ਕਹਿ ਦਿੰਦੇ ਆ।
ਤੇ ਸਮਾਂ ਫਿਰ ਆਇਆ ਹੀ ਨਹੀਂ ਅੰਕਲ, ਸਾਲ ਲੰਘ ਗਿਆ ਪੂਰਾ।
ਨਾ, ਸਮਾਂ ਆਇਆ ਨਹੀਂ ਤੇ ਮੁੜ ਕਿਸੇ ਨੇ ਗੱਲ ਨਹੀਂ ਕੀਤੀ।
ਆ ਹੁਣੇ ਐਮਪੀ ਦੀਆਂ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ ਤੇ ਉਦੋਂ ਜਦੋਂ ਐਮਪੀ ਸਾਹਿਬ ਇੱਥੇ ਜਿਹੜੇ ਹੁਣ ਬਣੇ ਨੇ, ਉਹ ਆਏ ਸੀ ਇੱਧਰ, ਵੋਟਾਂ ਮੰਗਣ ਆਏ ਹੋਣੇ?
ਉਹ ਆਏ ਦੇ ਹੈਗੇ ਸੀ, ਗੱਲ ਨਹੀਂ ਕੋਈ ਸੁਣਦਾ ਸੀ। ਕਹਿੰਦਾ ਵੋਟਾਂ ਪੈਣੀਆਂ ਤੋਂ ਬਾਅਦ ਕਰਾਂਗੇ ਗੱਲ।
ਨਹੀਂ, ਜਿਵੇਂ ਕੀ ਸ਼ੁਭ ਨਾਮ ਕੀ ਤੁਹਾਡਾ ਜੀ?
ਸੁਖਵਿੰਦਰ ਕੌਰ।
ਅੱਛਾ, ਇੱਥੇ ਕਿੰਨੇ ਸਾਲ ਤੋਂ ਰਹਿ ਰਹੇ ਹੋ ਇਸ ਘਰ ਦੇ ਵਿੱਚ?
ਇਸ ਘਰ ਤੋਂ ਅਸੀਂ ਜਦੋਂ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਅਸੀਂ 6-7 ਸਾਲ ਹੋ ਗਏ ਸਾਨੂੰ।
ਠੀਕ ਹੈ।
ਹਾਂਜੀ।
ਤੇ ਜਦੋਂ ਇਹ ਘਰ ਦਾ ਤੁਹਾਡੀ ਛੱਤ ਡਿੱਗੀ ਆ, ਉਸ ਤੋਂ ਬਾਅਦ ਤੁਸੀਂ ਮੈਂਬਰ ਪੰਚਾਇਤ, ਸਰਪੰਚ ਜਾਂ ਕਿਸੇ ਹੋਰ ਸਰਕਾਰੀ ਅਧਿਕਾਰੀ ਨੂੰ ਇਹਦੀ ਇਤਲਾਹ ਦਿੱਤੀ ਸੀ?
ਹਾਂਜੀ, ਦਿੱਤੀ, ਸਰਪੰਚ ਸਾਹਿਬ ਨੂੰ ਦਿੱਤੀ ਸਾਡੇ ਪਿੰਡ ਦੇ।
ਜੀ।
ਹਾਂਜੀ, ਤੇ ਉਹਨਾਂ ਨੂੰ ਅਸੀਂ ਇਹ ਗੱਲ ਕਹੀ ਸੀ ਕਿ ਸਾਡਾ ਕਮਰਾ ਡਿੱਗ ਪਿਆ ਤੇ ਸਾਨੂੰ ਗ੍ਰਾਂਟ ਦਵਾਓ, ਤੇ ਉਹਨਾਂ ਨੇ ਉਹ ਕਹਿੰਦੇ ਵੀ ਜਦੋਂ ਕੋਈ ਗ੍ਰਾਂਟ ਆਊਗੀ ਉਦੋਂ ਹੀ ਇੱਕ ਤੁਹਾਡਾ ਕੰਮ ਹੋ ਸਕਦਾ।
ਸਰਪੰਚ ਸਾਹਿਬ ਆਏ ਸੀ ਘਰੇ ਦੇਖਣ?
ਨਹੀਂ, ਦੇਖਣ ਨਹੀਂ ਆਏਗੇ, ਨਹੀਂ ਦੇਖਣ ਆਏ ਉਹ।
ਮਾਹੌਲ? ਕੋਈ ਹੋਰ ਮੈਂਬਰ ਪੰਚਾਇਤ?
ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ?
ਨਹੀਂ।
ਅੱਛਾ, ਫਿਰ ਇਹ ਤਾਂ ਤੁਸੀਂ ਪਿੰਡ ਪੱਧਰ ਤੇ ਪਿੰਡ ਦੇ ਮੁਖੀ ਸਰਪੰਚ ਸਾਹਿਬ ਨੂੰ ਜਿਹੜੀ ਇਤਲਾਹ ਦਿੱਤੀ, ਉਸ ਤੋਂ ਬਾਅਦ ਕੋਈ ਐਮਐਲਏ, ਕੋਈ ਐਮਪੀਜ਼ ਜਾਂ ਕਿਸੇ ਡਿਪਟੀ ਕਮਿਸ਼ਨਰ ਸਾਹਿਬ, ਪਟਵਾਰੀ ਨੂੰ, ਤਹਿਸੀਲਦਾਰ ਸਾਹਿਬ ਨੂੰ, ਕਿਸੇ ਨੂੰ ਕੋਈ ਐਪਲੀਕੇਸ਼ਨ ਦਿੱਤੀ ਆ ਜਾਂ ਤੁਸੀਂ ਮਿਲੇ ਹੋ ਪਰਸਨਲੀ?
ਹਾਂਜੀ। ਹਾਂਜੀ, ਅਸੀਂ ਆਹ ਡਿਪਟੀ ਸਾਹਿਬ ਨੂੰ ਦਿੱਤੇ ਸੀਗੇ ਆਹ ਵਾਲੀ ਐਪਲੀਕੇਸ਼ਨ, ਅਸੀਂ ਉਹਨਾਂ ਨੂੰ ਦਿੱਤੀ ਸੀਗੀ ਕਿ ਸਾਡਾ ਕਮਰਾ ਡਿੱਗ ਪਿਆ, ਸਾਡੀ ਹੈਲਪ ਕੀਤੀ ਜਾਵੇ। ਤੇ ਅਸੀਂ ਐਮਐਲਏ ਨੂੰ ਵੀ ਇਹ ਗੱਲ ਕਹੀ ਸੀਗੀ ਤੇ ਬਸ ਉਹਨਾਂ ਨੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ।
ਐਮਐਲਏ ਸਾਹਿਬ ਨੂੰ ਇਹ ਗੱਲ ਕਿੱਥੇ ਜਾ ਕੇ ਕਹੀ ਤੁਸੀਂ?
ਉਹਨਾਂ ਦੇ ਘਰੇ ਜਾ ਕੇ ਕਹੀ ਸੀ।
ਅੱਛਾ, ਤੁਸੀਂ ਗਏ ਹੋ ਆਪ?
ਹਾਂਜੀ। ਪਾਪਾ ਡੈਡੀ ਗਏ ਸੀਗੇ।
ਕੌਣ ਕੌਣ ਗਏ ਸੀ? ਨਾਲ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਨਾਲ ਇਹ ਇਕੱਲੇ ਹੀ ਗਏ ਸੀਗੇ।
ਅੱਛਾ, ਫਿਰ ਕੀ ਕਹਿੰਦੇ ਐਮਐਲਏ ਸਾਹਿਬ?
ਬਸ ਉਹ ਆਪ ਤਾਂ ਮਿਲੇ ਨਹੀਂ, ਬਸ ਉਹਨਾਂ ਦੇ ਵਾਈਫ ਸੀਗੇ, ਉਹ ਕਹਿੰਦੇ ਵੀ ਤੁਸੀਂ ਫਾਰਮ ਭਰ ਦਿਓ ਤੇ ਤੁਹਾਡੀ ਗ੍ਰਾਂਟ ਆ ਜਾਊਗੀ।
ਓਕੇ।
ਹਾਂਜੀ।
ਫਿਰ ਆ ਗਈ ਗ੍ਰਾਂਟ ਤੁਹਾਡੀ?
ਨਹੀਂ ਜੀ, ਸਾਲ ਹੋ ਗਿਆ, ਇੱਕ ਸਾਲ ਹੋ ਗਿਆ।
ਕੋਈ ਵਿਜ਼ਿਟ ਕਰਨ ਨਹੀਂ ਆਇਆ? ਤੁਸੀਂ ਇਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਅਰਜ਼ੀ ਦਿੱਤੀ, ਕੋਈ ਦੇਖਣ ਹੀ ਆਇਆ ਹੋਵੇ ਘਰ ਦਾ ਵੀ ਹਾਲਾਤ ਕਿਹੜੇ ਨੇ?
ਨਹੀਂ ਜੀ, ਕੋਈ ਨਹੀਂ ਆਇਆ। ਨਹੀਂ ਜੀ। ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਵੀ ਨਹੀਂ ਆਇਆ ਜੀ?
ਨਹੀਂ।
ਹੁਣ ਤੁਸੀਂ ਜਿਹੜੇ ਹਾਲਾਤ ਨੇ ਤੁਹਾਡੇ ਘਰ ਦੇ, ਮੈਂ ਇੱਕ ਵਾਰੀ ਇੱਧਰਲਾ ਕਮਰਾ ਵੀ ਤੁਹਾਨੂੰ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਪਾਣੀ ਇਹਨਾਂ ਦੇ ਅੰਦਰ ਜਾਂਦਾ ਏ। ਤੇ ਮੈਂ ਤੁਹਾਨੂੰ ਨਾਲ ਇੱਕ ਵੀਡੀਓ ਚਲਾਵਾਂਗੇ, ਇਹਨਾਂ ਨੂੰ ਜਦੋਂ ਬਾਰਿਸ਼ ਆਈ ਇਹਨਾਂ ਨੇ ਵੀਡੀਓ ਬਣਾਈ ਆ, ਪਾਣੀ ਪੂਰਾ ਇਸ ਤਰ੍ਹਾਂ ਚੱਲਦਾ ਸੀ ਜਿੱਦਾਂ ਪਰਨਾਲੇ ਅੰਦਰ ਚੱਲਦੇ ਹੁੰਦੇ ਆ। ਕੀ ਬੇਨਤੀ ਕਰਦੇ ਹੋ ਪ੍ਰਸ਼ਾਸਨ ਨੂੰ? ਸਰਕਾਰ ਵਾਅਦੇ ਕਰਦੀ ਹੈ ਕਿ ਅਸੀਂ ਗਰੀਬਾਂ ਦੀ ਮਦਦ ਕਰਦੇ ਹਾਂ, ਮਜ਼ਦੂਰਾਂ ਦੀ ਮਦਦ ਕਰਦੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਜੀ ਕਿ ਸਾਡੀ ਮਦਦ ਕੀਤੀ ਜਾਵੇ, ਸਾਡਾ ਕਮਰਾ ਬਣਾ ਦਿੱਤਾ ਜਾਵੇ। ਹਾਂਜੀ।
ਇਹ ਫਰਿਆਦ ਤਾਂ ਤੁਸੀਂ 1 ਸਾਲ ਪਹਿਲਾਂ ਵੀ ਕੀਤੀ ਹੈ, ਅਰਜ਼ੀ ਤੁਹਾਡੇ ਕੋਲੇ ਆ, ਪ੍ਰੂਫ ਆ, ਫਿਰ ਕੋਈ ਹੋਈ ਨਹੀਂ ਮਦਦ ਤੁਹਾਡੀ?
ਨਹੀਂ ਜੀ, ਕੋਈ ਮਦਦ ਨਹੀਂ, ਕੋਈ ਆਇਆ ਹੀ ਨਹੀਂ ਸੀਗਾ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਆ ਛੋਟੇ ਛੋਟੇ ਬੱਚੇ ਨੇ, ਇਹਨਾਂ ਦੀ ਗੋਦੀ 'ਚ ਵੀ ਇੱਕ ਛੋਟਾ ਜਿਹਾ ਨਿਆਣਾ ਹੈ ਤੇ ਸ਼ਾਇਦ ਉਸ ਵਕਤ ਇਹ ਬੀਬੀ ਬਿਮਾਰ ਸੀ ਤੇ ਇਹਨਾਂ ਤੋਂ ਨਹੀਂ ਗਏ, ਇਹਨਾਂ ਦੇ ਫਾਦਰ ਸਾਹਿਬ ਗਏ ਸੀਗੇ। ਤੇ ਆਹ ਤੁਸੀਂ ਘਰ ਦੇ ਹਾਲਾਤ ਜਿਹੜੇ ਦੇਖ ਸਕਦੇ ਹੋ, ਪਹਿਲਾਂ ਤਾਂ ਇੱਥੇ ਪੌੜੀਆਂ ਬਣੀਆਂ ਨੇ ਕਮਰੇ ਦੇ ਵਿੱਚ ਉਤਰਨ ਦੇ ਲਈ, ਥੱਲੇ ਉਤਰਨਾ ਪੈਂਦਾ। ਤੇ ਇਹ ਛੱਤ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਆ। ਇੱਕ ਵਾਰ ਪੂਰੇ ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਕਿ ਪੂਰਾ ਘਰ ਦਿਖਾ ਦੇਣ ਘੁਮਾ ਕੇ ਕੈਮਰਾ। ਤੇ ਇਹਨਾਂ ਦੇ ਹਾਲਾਤ ਦੇਖ ਲਓ ਤੁਸੀਂ ਕਿਸ ਤਰ੍ਹਾਂ ਦੇ ਨੇ। ਪੂਰਾ ਇੱਥੋਂ ਥੱਲੇ ਗਰਾਊਂਡ ਵੀ ਦਿਖਾ ਦਿਓ, ਕਿਉਂਕਿ ਇੱਥੇ ਪਾਣੀ ਜਿਹੜਾ ਚੱਲਿਆ ਥੱਲੇ ਤੇ ਸਾਰਾ ਗਿੱਲਾ ਏ। ਆਹ ਇੱਥੋਂ ਛੱਤ ਤੁਸੀਂ ਦੇਖ ਸਕਦੇ ਹੋ, ਬਹੁਤ ਬੁਰੇ ਹਾਲਾਤਾਂ ਦੇ ਵਿੱਚ ਜਿਹੜੇ ਮਜ਼ਦੂਰ ਨੇ, ਮਜ਼ਦੂਰਾਂ ਦੀ ਸਿਰਫ ਵੋਟਾਂ ਦੇ ਲਈ ਇਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਸਹੂਲਤਾਂ ਦੇ ਪੱਖੋਂ ਮੈਨੂੰ ਬੋਲਣ ਦੀ ਲੋੜ ਨਹੀਂ, ਸਹੂਲਤਾਂ ਕਿਸ ਤਰ੍ਹਾਂ ਦੀ ਇਹਨਾਂ ਨੂੰ ਮਿਲਦੀਆਂ ਨੇ, ਇਹ ਸਹੂਲਤਾਂ ਤੁਹਾਡੇ ਸਾਹਮਣੇ ਨੇ। ਸੋ ਇਧਰੋਂ ਇੱਕ ਵਾਰੀ ਫਰੰਟ ਤੋਂ ਤੁਸੀਂ ਦੇਖ ਸਕਦੇ ਹੋ ਇਹ ਘਰ ਦੇ ਜਿਹੜੇ ਹਾਲਾਤ ਨੇ। ਸੋ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਘਰ ਦਾ ਇੱਕ ਵਾਰੀ ਜਾਇਜ਼ਾ ਲਿਆ ਜਾਵੇ, ਇਹਨਾਂ ਦੇ ਹਾਲਾਤ ਦੇਖੇ ਜਾਣ ਤੇ ਇਹਨਾਂ ਦੀ ਆਰਥਿਕ ਮਦਦ ਜਿਹੜੀ ਕੀਤੀ ਜਾਵੇ। Thank you, ਧੰਨਵਾਦ।